ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ news. ਤਾਂ ਦਿੱਲੀ ਧ.ਮਾ.ਕੇ ਦੀ ਸਭ ਤੋਂ Clear ਵੀਡੀਓ ਸਾਹਮਣੇ ਆ ਗਈ ਹੈ। ਜੀ ਹਾਂ, ਇੱਕ ਹੋਰ ਨਵੀਂ ਸੀਸੀਟੀਵੀ ਇਸ ਵੇਲੇ ਵਾਇਰਲ ਹੋ ਰਹੀ ਹੈ, ਕਿਉਂਕਿ ਜਦੋਂ ਦਿੱਲੀ ਲਾਲ ਕਿਲੇ ਦੇ ਨੇੜੇ ਬਲਾਸਟ ਹੋਇਆ ਸੀ, ਧਮਾਕਾ ਹੋਇਆ ਸੀ, 9 ਦੇ ਕਰੀਬ ਜਿਹੜੀ ਗਿਣਤੀ ਸੀ ਉਹ ਮੌਤਾਂ ਦੀ ਹੋ ਗਈ ਸੀ ਔਰ ਉਸ ਤੋਂ ਬਾਅਦ 20 ਤੋਂ ਵੱਧ ਲੋਕ ਨੇ ਜਿਹੜੇ ਜ਼ਖਮੀ ਹੋ ਗਏ ਸੀ। ਹਾਲਾਂਕਿ ਜਿਸ ਵੇਲੇ ਧਮਾਕਾ ਹੋਇਆ ਉਹ ਬੜਾ ਦਰਦਨਾਕ ਮੰਜ਼ਰ ਸੀ, ਬੜਾ ਖੌਫਨਾਕ ਮੰਜ਼ਰ ਸੀ। ਔਰ ਇੱਕ ਹੋਰ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ ਜਿਸ 'ਚ ਤੁਸੀਂ ਦੇਖ ਸਕਦੇ ਹੋ ਕਿ ਰੈੱਡ ਲਾਈਟਾਂ ਦੇ ਉੱਤੇ 20 ਤੋਂ ਵੱਧ ਗੱਡੀਆਂ ਖੜੀਆਂ ਨੇ ਤੇ ਈ ਰਿਕਸ਼ਾ ਦੇ ਪਿੱਛੇ ਉਹ i20 ਕਾਰ ਜਿਸ ਦੇ ਵਿੱਚ ਬਲਾਸਟ ਹੁੰਦਾ ਹੈ। ਸਾਰੀਆਂ ਤਸਵੀਰਾਂ ਨੇ ਜਿਹੜੀਆਂ ਹੁਣ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਤਾਂ ਐਕਸਕਲੂਸਿਵ ਵੀਡੀਓ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪਣੀ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਉਹ ਵੀਡੀਓ ਹੈ ਜਿਸ ਵੇਲੇ ਬਲਾਸਟ ਹੁੰਦਾ ਹੈ। ਤਾਂ ਰੈੱਡ ਲਾਈਟ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ, ਤਾਂ ਵਾਹਨ ਨੇ ਜਿਹੜੇ ਕਈ ਵਾਹਨਾਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ। ਜੋ ਲੋਕ ਆਪਣੀ ਬਾਈਕ ਤੇ ਸਵਾਰ ਸੀ, ਐਕਟਿਵਾ ਤੇ ਸਵਾਰ ਸੀ, ਉਹ ਜ਼ਮੀਨ ਤੇ ਹੇਠਾਂ ਡਿੱਗ ਜਾਂਦੇ ਨੇ ਤੇ ਕਈ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਭੱਜਣ ਲੱਗਦੇ ਨੇ। ਪਰ ਜੋ i20 ਗੱਡੀ ਦੇ ਬਿਲਕੁਲ ਨਜ਼ਦੀਕ ਖੜੇ ਸੀ, ਤੁਸੀਂ ਖੁਦ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ। ਜਿਸ ਵੇਲੇ ਬਲਾਸਟ ਹੋਇਆ ਤਾਂ ਅਸਮਾਨ ਤੱਕ ਉੱਡਦਾ ਧੂੰਆਂ ਜਿਹੜਾ ਜ਼ਰੂਰ ਤਸਵੀਰਾਂ 'ਚ ਦਿਖਾਈ ਦਿੰਦਾ ਰਿਹਾ ਹੋਵੇਗਾ। ਸੋ ਦਿੱਲੀ ਧ.ਮਾ.ਕੇ ਦੇ ਇਸ ਵੇਲੇ ਦੀ ਸਭ ਤੋਂ Clear ਵੀਡੀਓ ਸਾਹਮਣੇ ਆਈ ਹੈ। ਇਹਨਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਧਮਾਕਾ ਕਿਵੇਂ ਹੋਇਆ, ਤਾਂ ਕੋਲ ਖੜੀਆਂ ਗੱਡੀਆਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ। ਕਈ ਲੋਕ ਨੇ ਜਿਹੜੇ ਉਹ ਜ਼ਮੀਨ ਤੇ ਡਿੱਗ ਜਾਂਦੇ ਨੇ। ਹਾਲਾਂਕਿ ਧਮਾਕੇ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਹਫੜਾ ਦਫੜੀ ਜ਼ਰੂਰ ਮਚ ਜਾਂਦੀ ਹੈ। ਤਾਂ ਬਿਲਕੁਲ ਭੀੜ ਦੇ ਵਿੱਚ ਖੜੀ ਕਾਰ ਦੇ ਵਿੱਚ ਇਹ ਬਲਾਸਟ ਹੋਇਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ news. ਤਾਂ ਦਿੱਲੀ ਧ.ਮਾ.ਕੇ ਦੀ ਸਭ ਤੋਂ Clear ਵੀਡੀਓ ਸਾਹਮਣੇ ਆ ਗਈ ਹੈ। ਜੀ ਹਾਂ, ਇੱਕ ਹੋਰ ਨਵੀਂ ਸੀਸੀਟੀਵੀ ਇਸ ਵੇਲੇ ਵਾਇਰਲ ਹੋ ਰਹੀ ਹੈ, ਕਿਉਂਕਿ ਜਦੋਂ ਦਿੱਲੀ ਲਾਲ ਕਿਲੇ ਦੇ ਨੇੜੇ ਬਲਾਸਟ ਹੋਇਆ ਸੀ, ਧਮਾਕਾ ਹੋਇਆ ਸੀ, 9 ਦੇ ਕਰੀਬ ਜਿਹੜੀ ਗਿਣਤੀ ਸੀ ਉਹ ਮੌਤਾਂ ਦੀ ਹੋ ਗਈ ਸੀ ਔਰ ਉਸ ਤੋਂ ਬਾਅਦ 20 ਤੋਂ ਵੱਧ ਲੋਕ ਨੇ ਜਿਹੜੇ ਜ਼ਖਮੀ ਹੋ ਗਏ ਸੀ। ਹਾਲਾਂਕਿ ਜਿਸ ਵੇਲੇ ਧਮਾਕਾ ਹੋਇਆ ਉਹ ਬੜਾ ਦਰਦਨਾਕ ਮੰਜ਼ਰ ਸੀ, ਬੜਾ ਖੌਫਨਾਕ ਮੰਜ਼ਰ ਸੀ। ਔਰ ਇੱਕ ਹੋਰ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ ਜਿਸ 'ਚ ਤੁਸੀਂ ਦੇਖ ਸਕਦੇ ਹੋ ਕਿ ਰੈੱਡ ਲਾਈਟਾਂ ਦੇ ਉੱਤੇ 20 ਤੋਂ ਵੱਧ ਗੱਡੀਆਂ ਖੜੀਆਂ ਨੇ ਤੇ ਈ ਰਿਕਸ਼ਾ ਦੇ ਪਿੱਛੇ ਉਹ i20 ਕਾਰ ਜਿਸ ਦੇ ਵਿੱਚ ਬਲਾਸਟ ਹੁੰਦਾ ਹੈ। ਸਾਰੀਆਂ ਤਸਵੀਰਾਂ ਨੇ ਜਿਹੜੀਆਂ ਹੁਣ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਤਾਂ ਐਕਸਕਲੂਸਿਵ ਵੀਡੀਓ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪਣੀ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਉਹ ਵੀਡੀਓ ਹੈ ਜਿਸ ਵੇਲੇ ਬਲਾਸਟ ਹੁੰਦਾ ਹੈ। ਤਾਂ ਰੈੱਡ ਲਾਈਟ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ, ਤਾਂ ਵਾਹਨ ਨੇ ਜਿਹੜੇ ਕਈ ਵਾਹਨਾਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ।
ਜੋ ਲੋਕ ਆਪਣੀ ਬਾਈਕ ਤੇ ਸਵਾਰ ਸੀ, ਐਕਟਿਵਾ ਤੇ ਸਵਾਰ ਸੀ, ਉਹ ਜ਼ਮੀਨ ਤੇ ਹੇਠਾਂ ਡਿੱਗ ਜਾਂਦੇ ਨੇ ਤੇ ਕਈ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਭੱਜਣ ਲੱਗਦੇ ਨੇ। ਪਰ ਜੋ i20 ਗੱਡੀ ਦੇ ਬਿਲਕੁਲ ਨਜ਼ਦੀਕ ਖੜੇ ਸੀ, ਤੁਸੀਂ ਖੁਦ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ। ਜਿਸ ਵੇਲੇ ਬਲਾਸਟ ਹੋਇਆ ਤਾਂ ਸਮਾਨ ਤੱਕ ਉੱਡਦਾ ਧੂੰਆਂ ਜਿਹੜਾ ਜ਼ਰੂਰ ਤਸਵੀਰਾਂ 'ਚ ਦਿਖਾਈ ਦਿੰਦਾ ਰਿਹਾ ਹੋਵੇਗਾ। ਸੋ ਦਿੱਲੀ ਧਮਾਕੇ ਦੇ ਇਸ ਵੇਲੇ ਦੀ ਸਭ ਤੋਂ Clear ਵੀਡੀਓ ਸਾਹਮਣੇ ਆਈ ਹੈ। ਇਹਨਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਧਮਾਕਾ ਕਿਵੇਂ ਹੋਇਆ, ਤਾਂ ਕੋਲ ਖੜੀਆਂ ਗੱਡੀਆਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ। ਕਈ ਲੋਕ ਨੇ ਜਿਹੜੇ ਉਹ ਜ਼ਮੀਨ ਤੇ ਡਿੱਗ ਜਾਂਦੇ ਨੇ। ਹਾਲਾਂਕਿ ਧਮਾਕੇ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਹਫੜਾ ਦਫੜੀ ਜ਼ਰੂਰ ਮਚ ਜਾਂਦੀ ਹੈ। ਤਾਂ ਬਿਲਕੁਲ ਭੀੜ ਦੇ ਵਿੱਚ ਖੜੀ ਕਾਰ ਦੇ ਵਿੱਚ ਇਹ ਬਲਾਸਟ ਹੋਇਆ।